15 ਕਿ ਲੀਟਰ ਦੁੱਧ ਦਿੱਤਾ ਸੀਗਾ ਦੱਸਣ ਦੇ ਮਤਾਬਕ ਤੇ ਇਸ ਵਾਰ ਤੁਸੀਂ ਆਪਦੀ ਸਮਝ ਵਰਤ ਸਕਦੇ ਹੋ ਵੀ ਕਿੰਨਾ ਦੁੱਧ ਦੇ ਸਕਦੀ ਆ ਦੁੱਧ ਵਧੀਆ ਦੇਣਾ ਸੀ ਵੈਸੇ ਇਹਨੇ ਥੋੜੀ ਜੀ ਸੰਭਾਲ ਘਟ ਆ ਗਈ ਤਾਂ ਕਰਕੇ ਵੀ ਬਾਈ ਵੇਚ ਵੀ ਤਾਂ ਹੀ ਰਹੇ ਆ ਕਿਉਂਕਿ ਸੰਭਾਲ ਨਹੀਂ ਹੁੰਦੀਗੀ ਤੇ ਤੁਸੀਂ ਆਪਦੇ ਅੰਦਾਜ਼ੇ ਨਾਲ ਲੈ ਆ ਸਕਦੇ ਹੋਗੇ ਜੇਰ ਜੂ ਰੋਕੇ ਆਗੀ ਜੇਰ ਪੈ ਗਈ ਆ ਡਾਨਾ ਸਾਰਾ ਕੁਝ ਤੇ ਬਾਕੀ ਘਰੇਲੂ ਪਰਿਵਾਰ ਆ ਕੋਈ ਉਵੇਂ ਵਪਾਰ ਦਾ ਕੰਮ ਨਹੀਂ ਹੈਗਾਗਾ ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਸਾਰਿਆਂ ਦਾ ਢਾੜੀਵਾਲ ਡੈਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਬਿਆਲਪੁਰਾ ਭਾਈ ਕਾ ਤਹਿਸੀਲ ਨਾਮਪਰਾ ਫੂਲਾ ਜਿਲ੍ਹਾ ਇਹਨੂੰ ਬਟੰਡਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ ਇਹ ਵਗਾਊ ਆ ਗਈ ਬਿਲਕੁਲ ਤਾਜ਼ੀ ਸੋਈ ਹੈਗੀ ਪਰਸੋਂ ਸੋਈ ਹੈਗੀ ਤੇ ਅੱਜ ਤਰੀਕ ਕਿੰਨੀ ਹੈਗੀ ਅੱਜ 15 ਅੱਜ 15 ਤਰੀਕ ਆ ਗਈ ਤੇ 13 ਤਰੀਕ ਨੂੰ ਸੋਈ ਹੈ ਤੇ ਬੱਚਾ ਵੱਚਾ ਹੈਗਾ ਇੱਧਰ ਤੁਸੀਂ ਬੈਠਾ ਦੇਖ ਸਕਦੇ ਹੋ ਤਾਜੀ ਸੂਈ ਕਰਕੇ ਥੋੜੀ ਜਿਹੀ ਫਿੱਕੀ ਲੱਗਦੀ ਆ ਵੈਸੇ ਥੋੜੀ ਸੰਭਾਲ ਵੀ ਘੱਟ ਆ ਗਈ ਤੇ ਕੁਸ ਤਾਜੀ ਸੂਈ ਕਰਕੇ ਜਾਨਵਰ ਪਿੱਕਾ ਜਾ ਪੈਂਦਾ ਆ ਬਾਕੀ ਚੰਗੀ ਆ ਬਾਡੀ ਬੰਤਰ ਦੀ ਕੱਦ ਕਾਠ ਦਰਮਿਆਨੇ ਦੇ ਵਿੱਚ ਆ ਗਈ ਤੇ ਨਾ ਹੀ ਜ਼ਿਆਦਾ ਵੱਡੀ ਆ ਤੇ ਨਾ ਹੀ ਜ਼ਿਆਦਾ ਛੋਟੀ ਆ ਗਈ ਬਾਕੀ ਸਾਫ ਸੁਥਰੀ ਆ ਦੰਦਾਂ ਤੋਂ 6 ਦੰਦ ਆ ਗਈ ਬਾਕੀ ਤੁਸੀਂ ਥਾਂ ਦੇਖ ਸਕਦੇ ਹੋ ਸਪੇਸ ਬਹੁਤ ਆ ਥਣਾ ਦੇ ਵਿੱਚ ਇੱਕੋ ਜੇ ਥਾਣਾ ਗੀ ਬਾਕੀ ਇਹ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੋਈ ਵੀ ਆ ਇਹ ਹੁਣ ਤਕਰੀਬਨ 11:30 ਦਾ ਟਾਈਮ ਹੋਊਗਾ ਸਵੇਰੇ ਇਹਦਾ ਦੁੱਧ ਕੱਢਿਆ ਵਾ 7 ਵਜੇ ਤੇ ਇੱਕ ਪਾਸੇ ਤੋਂ ਸਾਈਡ ਜ਼ਰੂਰ ਦਿਖਾਉਂਦੀ ਆ ਪਰ ਦੁੱਧ ਕਹਿੰਦੇ ਇੱਕੋ ਜਿਹਾ ਹੈਗਾ ਤੇ ਬਾਕੀ ਤਸੱਲੀ ਤੁਸੀਂ ਆਪ ਕਰ ਸਕਦੇ ਹੋਗੇ ਸਪੇਸ ਚੰਗੀ ਹੈਗੀ ਥਾਣਾ ਦਾ ਸਹੇਜ ਵੀ ਵਧੀਆ ਹੈਗਾ ਬਾਕੀ ਕੋਈ ਘਰੇ ਹੈ ਨਹੀਂਗਾ ਤੇ ਨਹੀਂ ਆਪਾਂ ਡਿਟੇਲ ਪੂਰੀ ਲੈ ਲੈਂਦੇ ਤੇ ਜੋ ਵੀ ਡਿਟੇਲ ਆਪਾਂ ਨੂੰ ਦੱਸੀ ਆ ਉਹ ਡਿਟੇਲ ਆਪਾਂ ਤੁਹਾਨੂੰ ਦੱਸ ਰਹੇ ਆ ਤੇ ਜਿਹਨੂੰ ਵੀ ਪਸੰਦ ਆਉਂਦੀ ਆ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੁਸੀਂ ਆਦੀ ਫੋਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਸੂਆ ਹੈ ਦੂਜਾ ਸੂਈਆ ਪਹਿਲਾਂ ਵਾਲੇ ਸੂਏ ਦੇ ਵਿੱਚ ਵੀ ਬਾਈਆਂ ਦੇ ਕੋਲੇ ਸੀ 15 ਕਿ ਲੀਟਰ ਦੁੱਧ ਦਿੱਤਾ ਸੀਗਾ ਦੱਸਣ ਦੇ ਮਤਾਬਕ ਤੇ ਇਸ ਵਾਰ ਤੁਸੀਂ ਆਪਦੀ ਸਮਝ ਵਰਤ ਸਕਦੇ ਹੋ ਵੀ ਕਿੰਨਾ ਦੁੱਧ ਦੇ ਸਕਦੀ ਆ ਦੁੱਧ ਵਧੀਆ ਦੇਣਾ ਸੀ ਵੈਸੇ ਇਹਨੇ ਥੋੜੀ ਜੀ ਸੰਭਾਲ ਘਟ ਆ ਗਈ ਤਾਂ ਕਰਕੇ ਹੀ ਬਾਈ ਵੇਚ ਵੀ ਤਾਂ ਹੀ ਰਹੇ ਆ ਕਿਉਂਕਿ ਸੰਭਾਲ ਨਹੀਂ ਹੁੰਦੀਗੀ ਤੇ ਤੁਸੀਂ ਆਪਦੇ ਅੰਦਾਜ਼ੇ ਨਾਲ ਲੈ ਆ ਸਕਦੇ ਹੋਗੇ ਰੇਟ ਦਾ ਰੱਖਿਆ 60000 ਬਾਕੀ ਮਾਨ ਤਨ ਮੌਕੇ ਤੇ ਔਰ ਹੋ ਜੂਗਾ ਤੇ ਬਾਕੀ ਦੋਸਤੋ ਤਾਜੀ ਸੂਈ ਦੀ ਸੂਈ ਦੀਆਂ ਇਹ ਫੋਟੋਆਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਇਹ ਤਾਜੀ ਸੂਈ ਦੀਆਂ ਗਈਆਂ ਬਾਕੀ ਜੇਰ ਜੂ ਰੋਕੇ ਆਗੀ ਜੇਰ ਪੈ ਗਈ ਆ ਦਾਣਾ ਸਾਰਾ ਕੁਝ ਤੇ ਬਾਕੀ ਘਰੇਲੂ ਪਰਿਵਾਰ ਆ ਕੋਈ ਉਵੇਂ ਵਪਾਰ ਦਾ ਕੰਮ ਨਹੀਂ ਹੈਗਾਗਾ ਤੇ ਆਪ ਦੀ ਫੌਲਾ ਤਸੱਲੀ ਤੁਸੀਂ ਕਰਕੇ ਖਰੀਦ ਸਕਦੇ ਹੋਗੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਤਾਂ ਇਹਨਾਂ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ